ਮੈਂ ਉਹਨੂੰ ਕਈ ਵਾਰੀ ਕਿਹਾ ਬਾਬਿਆਂ ਨੂੰ, ਮੈਂ ਕਿਹਾ ਯਾਰ ਮੈਂ ਇੰਨਾ ਸਟੇਜਾਂ ਤੇ ਬੋਲਦਾ ਵੀ ਗ੍ਰੰਥੀ ਸਿੰਘਾਂ ਦਾ ਸਤਿਕਾਰ ਕਰੋ, ਜ਼ਰੂਰੀ ਆ ਵੀ ਆਉਣ ਵਾਲੇ ਸਮੇਂ 'ਚ ਗ੍ਰੰਥੀ ਮਿਲਣੇ ਨਹੀਂ। ਅੱਜ ਜਿਹਨੂੰ ਵੀ ਦੇਖ ਲਓ ਉਹ ਕਹਿੰਦਾ ਮੇਰਾ ਮੁੰਡਾ SSP ਬਣੇ। ਪੁੱਛ ਲਓ ਜਿਹਨੂੰ ਵੀ ਪੁੱਛੋ ਮੁੰਡੇ ਨੇ ਕਿਆ ਬਣਨਾ, ਮੇਰਾ ਮੁੰਡਾ ਡਾਕਟਰ ਬਣੇ, ਮੇਰਾ ਮੁੰਡਾ ਫਲਾਣਾ ਬਣੇ, ਮੇਰਾ ਮੁੰਡਾ ਧਮਕੜਾ ਬਣੇ। ਕੋਈ ਕਹਿੰਦਾ ਮੇਰਾ ਮੁੰਡਾ ਗ੍ਰੰਥੀ ਬਣੇ? ਹੈ? ਕੋਈ ਨਹੀਂ ਕਹਿੰਦਾ। ਤੁਸੀਂ ਹੋਰਾਂ ਦੀਆਂ ਗੱਲਾਂ ਛੱਡੋ, ਗ੍ਰੰਥੀ ਨੂੰ ਪੁੱਛ ਲਓ ਵੀ ਤੇਰਾ ਮੁੰਡਾ ਗ੍ਰੰਥੀ ਬਣੇ। ਆਖਾ ਨਹੀਂ ਬਣੇ। ਇੱਕ ਸਮਾਂ ਆ ਜਾਣਾ ਗ੍ਰੰਥੀ ਮਿਲਣੇ ਨਹੀਂ ਸਾਨੂੰ। ਸਿੱਖ ਬਿਠਾਲਣ ਨੂੰ ਨਹੀਂ ਮਿਲਣੇ, ਪੰਜ ਸਿੱਖ ਬਿਠਾਲਣੇ ਹੋਣ ਨਾ, ਅਰਦਾਸ ਕਰਨ ਨੂੰ ਗ੍ਰੰਥੀ ਨਹੀਂ ਮਿਲਣਾ। ਮੁੰਡੇ ਦੀ ਬਰਾਤ ਚੜ੍ਹਨੀ ਹੋਵੇ ਗ੍ਰੰਥੀ ਨਹੀਂ ਮਿਲਣਾ ਸਾਨੂੰ। ਐਦਾਂ ਦਾ ਸਮਾਂ ਆ ਗਿਆ। ਅੱਜ ਉਹਨਾਂ ਦੀ ਕਦਰ ਕਰੀਏ। ਪਰ ਜਦੋਂ ਮੈਂ ਕਈ ਵਾਰੀ ਕਹਿੰਦਾ ਹੁੰਦਾ, ਮੈਂ ਕਿਹਾ ਵੀ ਚੰਗੇ ਦੀ ਕਰੀਏ, ਮਾੜਿਆਂ ਦੀ ਨਹੀਂ। ਮਾੜੇ ਉਹ ਆਪਣੇ ਹਾਲਾਤਾਂ ਦੇ ਆਪ ਹੱਕਦਾਰ ਆ, ਉਹ ਜਿੱਦਾਂ ਦੇ ਉਹ ਬਣੇ ਆ। ਜਿਹੜੇ ਚੰਗੇ ਗ੍ਰੰਥੀ ਸਿੰਘ ਹੈ ਉਹ ਬੜੇ ਬਿਰਲੇ ਨੇ। ਸਾਡਾ ਵੀ ਜੀਵਨ ਚੰਗਾ ਹੋਣਾ ਚਾਹੀਦਾ, ਲੋਕ ਸਾਡੀ ਤਾਂ ਕਦਰ ਤਾਂ ਕਰਨਗੇ। ਸੋ ਗੁਰੂ ਸਾਹਿਬ ਦੀ ਕਿਰਪਾ, ਮੈਂ ਬੇਸ਼ੱਕ ਕਿੱਥੇ ਫਿਰਦੇ ਪਾਠੀ ਰੱਬ ਦੇ ਪਿਆਰੇ ਹੁੰਦੇ ਆ, ਉਹ ਵੀ ਦੁਸ਼ਮਣ ਬਣੇ ਫਿਰਦੇ। ਅਸੀਂ ਕਈ ਜਗ੍ਹਾ ਦੀਵਾਨ ਲਾਣ ਜਾਣਾ ਚਰਨਜੀਤ, ਤੇ ਉੱਥੇ ਨਾ ਅਸੀਂ ਜੇ ਕਹਿ ਦਈਏ ਗ੍ਰੰਥੀ ਸਿੰਘਾਂ ਨੂੰ ਕਿ ਬਾਬਾ ਜੀ ਅਸੀਂ ਨਾ ਥੋੜਾ ਜਿਹਾ ਲੇਟ ਹੋ ਜਾਣਾ, ਵੀ ਦੂਜੇ ਪਾਸੇ ਸਮਾਗਮ ਹੈ, ਵੀ ਤੁਸੀਂ ਥੋੜਾ ਜਿਹਾ ਲੇਟ ਹੋ ਜਿਓ, ਵੀ ਆਨੰਦ ਸਾਹਿਬ ਪਹਿਲਾਂ ਪੜ੍ਹ ਦਿਓ, ਵੱਡਾ ਪੜ੍ਹ ਦਿਓ, ਛੋਟਾ ਨਾ ਪੜ੍ਹਿਓ, ਵੀ ਜਾਨੂੰ ਅਸੀਂ ਪਹੁੰਚ ਜਾਣਾ, 15 ਕੁ ਮਿੰਟ 20 ਮਿੰਟ ਲੇਟ ਹੋ ਜਾਣਾ। 10, 10:30 ਵਜੇ ਭੋਗ ਪਾਉਣ ਨੂੰ ਕਹਿਣਾ ਸੀ, ਇੱਕ ਜਗ੍ਹਾ ਦੀ ਗੱਲ ਹੈ, ਅਗਲਾ ਬਾਈਆ ਜੀ 9:30 ਵਜੇ ਭੋਗ ਪਾ ਕੇ ਬਹਿ ਗਿਆ। ਮੈਂ ਉਹ ਬਾਬੇ ਨੂੰ ਪੁੱਛਿਆ, ਮੈਂ ਕਿਹਾ ਬਾਬਾ ਜੀ ਮੈਂ ਤੁਹਾਨੂੰ 10:30 ਕਿਹਾ ਸੀਗਾ ਵੀ ਤੁਸੀਂ ਜਾਣ ਕੇ, ਮੈਨੂੰ ਨਾਲ ਵਾਲੇ ਨੇ ਕਹਿਤਾ, ਕਹਿੰਦਾ ਬਾਬਾ ਜੀ ਜੇ ਤੁਸੀਂ ਨਾ ਕਹਿੰਦੇ ਨਾ, ਇਹ 10:30 ਵਜੇ ਹੀ ਇਹਨੇ ਭੋਗ ਪਵਾਉਣਾ ਤਾਂ, ਤੁਸੀਂ ਬੋਲਤਾ ਹੁਣ ਇਹਨੇ ਜਾਣ ਕੇ ਭੋਗ ਪਵਾਇਆ। ਆਖੇ ਕਾਹਤੇ? ਵੀ ਇੱਕ ਘੰਟਾ ਪਹਿਲੀ ਭੋਗ ਪਾ ਕੇ ਬਹਿ ਜਾਓ, ਵੀ ਬਾਬਾ ਜਸਬੀਰ ਸਾਡੇ ਇਲਾਕੇ 'ਚ ਪ੍ਰਚਾਰ ਕਰਨ ਆ ਗਿਆ, ਵੀ ਇਹ ਕਿਤੇ ਅਗਲੀ ਵਾਰ ਨਾ ਆ ਜਾਵੇ, ਅਸੀਂ ਲੋਕਾਂ ਦੇ ਵਿੱਚ ਇਹ ਗੱਲ ਫੈਲ ਜਾਵੇ ਵੀ ਬਾਬਾ ਟਾਈਮ ਤੇ ਨਹੀਂ ਪੁੱਜਿਆ। ਬੋਲੋ ਸਤਨਾਮ ਫਿਰ ਮੈਂ ਇੱਕ ਗੱਲ ਕਹੀ, ਮੈਂ ਕਿਹਾ ਬਈ ਸਾਡੇ ਨਾ, ਸਾਡੇ ਪ੍ਰਚਾਰਕਾਂ ਦੇ ਵਿੱਚ ਵੀ ਮੈਂ ਕਈ ਵਾਰੀ ਚਰਨਜੀਤ ਨੂੰ ਵੀ ਕਹਾਣੀ ਸੁਣਾਦਾ ਹੁੰਦਾ ਵੀ ਸਾਡਾ ਵੀ ਨਾ ਕੁੱਤਿਆਂ ਵਾਲਾ ਹੀ ਹਾਲ ਹੋ ਗਿਆ।
ਸ੍ਰੀ ਵਾਹਿਗੁਰੂ।
ਜਿਹੜਾ ਹਾਥੀ ਆਂਦਾ ਨਾ, ਹਾਥੀ ਪਿੰਡ ਦੇ ਵਿੱਚੋਂ ਲੰਘ ਜੇ, ਜਿੱਦਾਂ ਇਲਾਕੇ ਵੰਡੇ ਵੇ ਅਸੀਂ ਲੋਕਾਂ ਨੇ, ਵੀ ਜਿੱਦਾਂ ਰਾਜਨੀਤਿਕ ਲੋਕਾਂ ਦਾ ਇਲਾਕਾ, ਉਹ ਕਹਿੰਦਾ ਵੀ ਫਲਾਣਾ ਲੀਡਰ ਮੇਰੇ ਇਲਾਕੇ 'ਚ ਕਿੱਦਾਂ ਆ ਗਿਆ। ਹੁੰਦੀ ਨਹੀਂ ਜੀ ਗੱਲ ਵੀ ਮੇਰੇ ਇਲਾਕੇ 'ਚ ਕਿੱਦਾਂ ਆ ਗਿਆ।
ਉਦਾਂ ਹੀ ਕੁੱਤਿਆਂ ਦਾ ਏ, ਨਾਲ ਦੀ ਗਲੀ ਵਾਲਾ ਕੁੱਤਾ ਦੂਜੀ ਗਲੀ 'ਚ ਆ ਜਾਵੇ ਨਾ ਜੀ, ਭੌਂਕਦਾ ਉਹਨੂੰ ਖਾਣ ਨੂੰ ਪੈਂਦਾ ਵੀ ਉਹਨੇ ਤੇਰਾ ਕੋਈ ਚੱਕ ਕੇ ਲੈ ਜਾਣਾ। ਜੇ ਆ ਗਿਆ ਮਾੜਾ ਜਿਹਾ, ਉਹਨੇ ਕੀ ਕਰਤਾ ਵੀ ਇਹ ਸਾਡੀ ਗਲੀ ਆ, ਤੂੰ ਸਾਡੀ ਗਲੀ 'ਚ ਕਿੱਦਾਂ ਆਇਆ? ਹੁੰਦਾ ਤਾਂ ਤੁਹਾਡੇ ਪਿੰਡ 'ਚ ਵੀ ਹੋਣੇ ਕਤੂਰੇ, ਦੂਜੀ ਗਲੀ ਵਾਲਾ ਜੇ ਆ ਜਾਏ ਤੁਹਾਡੀ 'ਚ ਉਹਨੂੰ ਪੈਂਦਾ ਨਹੀਂ। ਮੈਂ ਕਿਹਾ ਚਰਨਜੀਤ ਇਦਾਂ ਹੀ ਯਾਰ, ਸਾਡੇ ਕਈ ਵਾਰੀ ਅਸੀਂ ਦੋਨੇ ਗੱਲਬਾਤ ਕਰ ਲੈਂਦੇ ਆ ਵੀ ਸਾਡੀ ਲਾਈਨ ਦੇ ਵਿੱਚ ਵੀ ਇਦਾਂ ਆ ਵੀ ਇਹ ਸਾਡੇ ਇਲਾਕੇ 'ਚ ਕਿੱਦਾਂ ਵੜ ਗਿਆ। ਬੋਲੋ ਸਤਨਾਮ। ਇਦਾਂ ਹੁੰਦਾ ਕਿ ਨਹੀਂ ਹੁੰਦਾ? ਪਰ ਇਹ ਮੁੰਡਾ ਸਾਡਾ।